ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਡਰ ਪੰਜਾਬੀ ਮੀਡੀਆ। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਸਵੇਰ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਕਾਨੂੰਨੀ ਤੌਰ ਤੇ ਪੰਚਾਇਤੀ ਚੋਣਾਂ 'ਚ ਹੋ ਸਕਦਾ ਹੈ ਵੱਡਾ ਬਦਲਾਵ, ਪਾਰਟੀ ਨਿਸ਼ਾਨ ਤੇ ਨਹੀਂ ਲੜ ਸਕਣਗੇ ਉਮੀਦਵਾਰ ਚੋਣ। ਵਿਨੇਸ਼ ਫੋਗਾਟ ਦੀ ਪਟੀਸ਼ਨ ਤੇ ਸੀਏਐਸ ਕੋਰਟ ਕਰੇਗਾ ਸੁਣਵਾਈ। ਮੋਦੀ ਸਰਕਾਰ ਨੇ ਸੁਪਰੀਮ ਕੋਰਟ ਦਾ ਫੈਸਲਾ ਮੰਨਣ ਤੋਂ ਕੀਤਾ ਇਨਕਾਰ, ਐਸਸੀ ਐਸਟੀ ਰਿਜ਼ਰਵੇਸ਼ਨ ਤੇ ਨਹੀਂ ਹੋਵੇਗੀ ਕੋਈ creamy layer. Punjab Haryana High Court ਨੇ ਡੇਰਾ ਸੱਚਾ ਸੌਦਾ ਤੇ ਫਰਲੋ ਤੇ ਸੁਣਾਇਆ ਫੈਸਲਾ। ਮਾਨ ਸਰਕਾਰ ਵੱਲੋਂ ਧੀਆਂ ਭੈਣਾਂ ਨੂੰ ਰੱਖੜੀ ਮੌਕੇ ਤੇ ਮਿਲ ਸਕਦੀ ਹੈ ਵੱਡੀ ਸੌਗਾਤ। ਜੇਲ੍ਹ ਤੋਂ ਰਿਹਾਅ ਹੋਣ ਤੋਂ ਬਾਅਦ manish sisodia ਪਹੁੰਚੇ ਅਰਵਿੰਦ ਕੇਜਰੀਵਾਲ ਦੇ ਘਰ। ਨਫ਼ਰਤ ਦੀ ਰਾਜਨੀਤੀ ਜ਼ਿਆਦਾ ਦੇਰ ਨਹੀਂ ਚੱਲਦੀ, ਆਪ ਪਾਰਟੀ 'ਚ ਛਾਈ ਹੈ ਖੁਸ਼ੀ ਦੀ ਲਹਿਰ, ਕਾਨਫਰੰਸ 'ਚ ਦਿੱਤਾ ਬਿਆਨ। ਆਉਣ ਵਾਲੇ ਦਿਨਾਂ 'ਚ ਪੰਜਾਬੀਆਂ ਨੂੰ ਮਿਲੇਗੀ ਗਰਮੀ ਤੋਂ ਰਾਹਤ, ਮੌਸਮ ਵਿਭਾਗ ਨੇ ਜਾਰੀ ਕੀਤੀ ਨਵੀਂ ਅਪਡੇਟ, ਪੈ ਸਕਦਾ ਟੁੱਟਵਾਂ ਮੀਂਹ। ਸਰਹੱਦੀ ਇਲਾਕੇ ਦੇ ਕਿਸਾਨਾਂ ਨੇ ਸੀਐਮ bhagwantmann ਨਾਲ ਕੀਤੀ ਮੁਲਾਕਾਤ, ਦੱਸੀਆਂ ਆਪਣੀਆਂ ਸਮੱਸਿਆਵਾਂ। ਦੇਸ਼ ਦੇ ਚਾਰੋਂ ਪਾਸੇ ਰੱਖੜੀ ਤਿਉਹਾਰ ਦਾ ਉਤਸ਼ਾਹ, ਬਾਜ਼ਾਰਾਂ 'ਚ ਲੱਗੀਆਂ ਰੌਣਕਾਂ। ਮੋਦੀ ਕੈਬਨਿਟ ਨੇ ਨਵੇਂ ਰੇਲਵੇ ਪ੍ਰੋਜੈਕਟਾਂ ਨੂੰ ਦਿੱਤੀ ਮਨਜ਼ੂਰੀ, 3 ਕਰੋੜ ਨਵੇਂ ਘਰ ਵੀ ਬਣਾਏ ਜਾਣਗੇ, ਅਸ਼ਵਨੀ ਵੈਸ਼ਨਵ ਨੇ ਕੀਤਾ ਐਲਾਨ। ਬ੍ਰਾਜ਼ੀਲ 'ਚ ਵਾਪਰਿਆ ਭਿਆਨਕ ਹਾਦਸਾ, 61 ਯਾਤਰੀਆਂ ਨੂੰ ਲੈ ਕੇ ਜਾ ਰਿਹਾ ਜਹਾਜ਼ ਹੋਇਆ ਕ੍ਰੈਸ਼। ਰੈੱਡ ਅਲਰਟ ਤੇ ਹੈ ਪੰਜਾਬ, ਜਲੰਧਰ 'ਚ ਚਲਾਇਆ ਸੁਰੱਖਿਆ ਮੁਹਿੰਮ, ਚੱਪੇ-ਚੱਪੇ ਤੇ ਤਾਇਨਾਤ ਕੀਤੇ ਪੁਲਿਸ ਕਰਮਚਾਰੀ। ਐਨਆਈਏ ਦੇ ਹੱਥ ਲੱਗੀ ਵੱਡੀ ਸਫਲਤਾ, ਯੂਏਈ ਤੇ ਖਾਲਿਸਤਾਨੀ ਲੰਡਾ ਦੇ ਭਰਾ ਤਰਸੇਮ ਨੂੰ ਕੀਤਾ ਗ੍ਰਿਫਤਾਰ। ਨਸ਼ੇ ਲਈ ਬਦਨਾਮ ਪਿੰਡ ਦੇ 71 ਲੋਕਾਂ ਨੂੰ ਹਦਾਇਤਾਂ ਹੋਈਆਂ ਜਾਰੀ, ਘਰ ਕਰਨਾ ਪਵੇਗਾ ਖਾਲੀ। ਪੰਜਾਬ 'ਚ ਵਾਪਰੀ ਸਨਸਨੀਖੇਜ਼, ਤਲਵਾਰ ਨਾਲ ਵੱਢ ਦਿੱਤਾ ਪਤਨੀ ਤੇ ਆਪਣਾ ਹੀ ਬੱਚਾ। ਰਾਜ ਸਭਾ ਮੈਂਬਰ ਹਰਭਜਨ ਸਿੰਘ ਨੇ ਬੀਬੀਐਸਪੀ ਹਸਪਤਾਲ ਨੂੰ ਅਪਗ੍ਰੇਡ ਕਰਨ ਦੀ ਕੀਤੀ ਮੰਗ। ਸ਼੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ 'ਚ ਵੀਡੀਓਗ੍ਰਾਫੀ ਨੂੰ ਰੋਕਣ ਲਈ ਜਾਰੀ ਹੋਈਆਂ ਸਖਤ ਹਦਾਇਤਾਂ। ਮੁੱਖ ਮੰਤਰੀ bhagwantmann ਵੱਲੋਂ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਮੁਹਿੰਮ ਦਾ ਆਗਾਜ਼, ਸਰਕਾਰੀ ਹਸਪਤਾਲਾਂ 'ਚ ਹੋਵੇਗਾ ਮੁਫਤ ਇਲਾਜ। 15 ਅਗਸਤ ਨੂੰ ਲੈ ਕੇ ਕਿਸਾਨਾਂ ਨੇ ਕੀਤਾ ਵੱਡਾ ਐਲਾਨ, 15 ਅਗਸਤ ਨੂੰ ਆਪਣੀਆਂ ਮੰਗਾਂ ਮਨਾਉਣ ਵਾਸਤੇ ਪੂਰੇ ਭਾਰਤ 'ਚ ਹੋਵੇਗੀ ਟਰੈਕਟਰ ਮਾਰਚ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ ਨਿਡਰ ਪੰਜਾਬੀ ਮੀਡੀਆ। ਹੁਣ ਦਿਓ ਇਜਾਜ਼ਤ, ਧੰਨਵਾਦ।